ਜਿਸ ਔਰਤ ਦਾ ਪਤੀ ਜਾਂ ਜਿਸ ਪਰਿਵਾਰ ਦਾ ਪਿਤਾ ਪੈਸਿਆਂ ਨੂੰ ਕੰਜੂਸੀ ਕਰਕੇ ਵਰਤਦਾ ਹੈ, ਇਹ ਵੀਡੀਓ ਉਹ ਪਰਿਵਾਰ ਜ਼ਰੂਰ ਵੇਖੇ, ਕਿਉਂਕਿ ਕਈਆਂ ਲੋਕਾਂ ਦੇ ਘਰਾਂ ਦੀ ਗੱਲ ਹੁੰਦੀ ਹੈ ਕਿ ਸਾਡਾ ਪਤੀ ਜਿਹੜਾ ਵਾ, ਜਾਂ ਕਈਆਂ ਪਤਨੀਆਂ ਕਹਿਣਗੇ, "ਜਿਹੜਾ ਸਾਡਾ ਪਤੀ ਹੈ ਨਾ, ਇਹ ਬਹੁਤ ਕੰਜੂਸ ਹੈ, ਬਹੁਤ ਘੱਟ ਪੈਸੇ ਕੱਢਦਾ, ਇਹਦੀ ਜੇਬ ਚੋਂ ਪੈਸੇ ਕੱਢਣੇ ਬੜੇ ਔਖੇ ਹੁੰਦੇ ਨੇ।" ਕਈ ਵਾਰਾਂ ਬੱਚੇ ਵੀ ਕਹਿਣਗੇ ਕਿ ਸਾਡਾ ਬਾਪ ਬੜਾ ਕੰਜੂਸ ਹੈ, ਇਹਦੇ ਕੋਲ ਪੈਸੇ ਵੀ ਹੈਗੇ ਨੇ, ਲੇਕਿਨ ਫਿਰ ਵੀ ਸਾਨੂੰ ਖਰਚਣ ਨੂੰ ਨਹੀਂ ਦਿੰਦਾ। ਇਹ ਸਵਾਲ ਤੁਹਾਨੂੰ ਕੁਝ ਲੋਕਾਂ ਦੇ ਘਰਾਂ 'ਚ ਜ਼ਰੂਰ ਸੁਣਨ ਨੂੰ ਮਿਲਣਗੇ। ਤਾਂ ਜਿਨ੍ਹਾਂ ਘਰਾਂ 'ਚ ਇਹ ਸਵਾਲ ਨੇ, ਤੇ ਉਹ ਇਹ ਵੀਡੀਓ ਖਾਸ ਕਰਕੇ ਉਹਨਾਂ ਹੀ ਪਰਿਵਾਰਾਂ ਲਈ ਆ, ਤਾਂ ਉਸ ਬਾਪ ਲਈ ਆ ਤੇ ਜਾਂ ਉਹਨਾਂ ਬੱਚਿਆਂ ਲਈ ਜਾਂ ਉਸ ਪਰਿਵਾਰਕ ਮੈਂਬਰਾਂ ਲਈ ਆ। ਹੋ ਸਕੇ ਤਾਂ ਜ਼ਰੂਰ ਵੇਖਣ, ਕਿਉਂਕਿ ਆਮ ਤੌਰ ਤੇ ਹਰ ਇੱਕ ਪਰਿਵਾਰ ਦੇ ਵਿੱਚ ਇੱਕ ਪਿਤਾ ਦਾ ਰਿਸ਼ਤਾ ਹੁੰਦਾ ਆ ਤੇ ਪਿਤਾ ਤੋਂ ਪਹਿਲਾਂ ਉਹ ਪਤੀ ਦਾ ਵੀ ਰਿਸ਼ਤਾ ਹੁੰਦਾ ਆ। ਤੇ ਤੁਸੀਂ ਇਹ ਵੀ ਵੇਖਣਾ, ਕਈ ਪਤੀ ਬਹੁਤ ਪੈਸੇ ਖਰਚਦੇ ਨੇ, ਕਈਆਂ ਪਤਨੀਆਂ ਕਹਿਣਗੇ ਸਾਡਾ ਪਤੀ ਤਾਂ ਬੜੇ ਪੈਸੇ ਖਰਚਦਾ, ਤੇ ਕਈ ਪਤਨੀਆਂ ਇੰਜ ਕਹਿਣਗੇ ਕਿ ਸਾਡਾ ਪਤੀ ਪੈਸੇ ਤਾਂ ਖਰਚਦਾ ਪਰ ਕੰਜੂਸ ਬੜਾ ਆ, ਬੜੇ ਔਖੇ ਪੈਸੇ ਨਿਕਲਦੇ ਨੇ। ਬਿਲਕੁਲ ਇਹ ਸਵਾਲ ਜਿਹੜੇ ਨੇ ਬੜੇ ਹੀ ਵਾਜਬ ਨੇ, ਇਹ ਸਾਡੀ ਜ਼ਿੰਦਗੀ ਨਾਲ ਇਹਨਾਂ ਦਾ ਬਹੁਤ ਵੱਡਾ ਸੰਬੰਧ ਆ। ਹੁਣ ਜਿਹੜਾ ਪਤੀ, ਤੁਸੀਂ ਵੇਖੋ ਕਿ ਬਹੁਤ ਜ਼ਿਆਦਾ ਪੈਸੇ ਖਰਚਦਾ ਹੁੰਦਾ ਪਤਨੀ ਦੇ ਕਹਿਣ ਤੇ ਜਾਂ ਬੱਚਿਆਂ ਦੇ ਕਹਿਣ ਤੇ, ਤੁਸੀਂ ਇਹ ਵੀ ਗੱਲ ਨੋਟ ਕਰਿਓ ਕਿ ਉਹਨਾਂ ਲੋਕਾਂ ਦੀ ਜ਼ਿੰਦਗੀ 'ਚ ਸਾਲ 2-3 ਸਾਲਾਂ ਤੋਂ ਬਾਅਦ ਬਹੁਤ ਗਰੀਬੀ ਆ ਜਾਂਦੀ, ਬੜੇ ਤੰਗੀ ਤਰੋਸੀ ਦੇ ਦਿਨ ਆ ਜਾਂਦੇ ਨੇ, ਜਾਂ ਇੱਦਾਂ ਦਾ ਵੀ ਮਾਹੌਲ ਹੁੰਦਾ ਕਿ ਜਿਹੜਾ ਪਤੀ ਜਾਂ ਜਿਹੜਾ ਬਾਪ ਬਹੁਤ ਜ਼ਿਆਦਾ ਪੈਸੇ ਬੱਚਿਆਂ ਤੇ ਇਨਵੈਸਟ ਕਰਦਾ ਆ, ਉਹਨਾਂ ਦੀ ਹਰ ਇੱਛਾ ਪੂਰੀ ਕਰਦਾ, ਉਹਨਾਂ ਦੇ ਘਰਾਂ 'ਚ ਖੁਸ਼ੀਆਂ ਘੱਟ ਤੇ ਦੁੱਖ ਵੱਧ ਹੁੰਦੇ ਨੇ, ਉੱਥੇ ਇੱਜ਼ਤ ਮਾਣ ਤੇ ਸਤਿਕਾਰ ਘੱਟ ਹੋਵੇਗਾ। ਤੁਸੀਂ ਇਹ ਵੀ ਗੱਲ ਆਪਣੀ ਜ਼ਿੰਦਗੀ 'ਚ ਨੋਟ ਕੀਤੀ ਹੋਏਗੀ। ਹੁਣ ਦੂਜੇ ਪਾਸੇ ਸਵਾਲ ਬਣਦਾ ਕਿ ਜਿਹੜਾ ਪਤੀ ਜਾਂ ਜਿਹੜਾ ਬਾਪ ਆ ਪੈਸੇ ਘੱਟ ਖਰਚਦਾ ਤੇ ਉਹਦਾ ਕਾਰਨ ਕੀ ਹੁੰਦਾ? ਹਰੇਕ ਬਾਪ ਨੂੰ ਪਤਾ ਹੁੰਦਾ ਕਿ ਜਿਹੜਾ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਕਮਾਈ ਕਰਦਾ ਕਿ ਇਹ ਜਿਹੜੇ ਮੈਂ ਪੈਸੇ ਕਮਾ ਰਿਹਾ ਆ, ਇਹ ਮੇਰੀ ਜੀਵਨ ਸਾਥਣ ਲਈ, ਮੇਰੇ ਬੱਚਿਆਂ ਦੇ ਲਈ, ਮੇਰੇ ਪਰਿਵਾਰ ਦੇ ਲਈ ਆ। ਕਿਉਂਕਿ ਉਹਨੂੰ ਪਤਾ ਇਹ ਹੁੰਦਾ ਕਿ ਕਈ ਵਾਰਾਂ ਦਿਨ ਵੱਧ ਘੱਟ ਵੀ ਚੱਲ ਸਕਦੇ ਨੇ, ਕਿਉਂਕਿ ਬਹੁਤ ਸਾਰੇ ਮਨੁੱਖ ਜਿੰਨੇ ਵੀ ਕੰਮ ਕਰਦੇ ਨੇ ਬਾਹਰ ਜਾਂ ਅੰਦਰ, ਚਾਹੇ ਦਫ਼ਤਰ 'ਚ ਕਰਦੇ ਹੋਣ, ਜੌਬ ਕਰਦੇ ਹੋਣ, ਆਪਣਾ ਪ੍ਰਾਈਵੇਟ ਕੰਮ ਕਰਦੇ ਹੋਣ, ਉਹ ਸਭ ਚੰਗੇ ਲੋਕ ਜਾਣਦੇ ਨੇ ਕਿ ਕਈ ਵਾਰਾਂ ਇਹੋ ਜਿਹੇ ਹਾਲਾਤ ਬਣਦੇ ਨੇ ਜ਼ਿੰਦਗੀ 'ਚ ਕਿ ਕਿੰਨਾ ਕਿੰਨਾ ਚਿਰ ਕਮਾਈ ਨਹੀਂ ਹੁੰਦੀ, ਉਲਟਾ ਘਾਟਾ ਹੀ ਪਈ ਜਾਂਦਾ ਆ। ਬੰਦਾ ਜਿੰਨੀ ਮਰਜ਼ੀ ਮਿਹਨਤ ਕਰੇ, ਜੋ ਮਰਜ਼ੀ ਕਰੇ, ਕਈ ਵਾਰਾਂ ਪੈਸਾ ਰੁਕਦਾ ਨਹੀਂ ਬੰਦੇ ਕੋਲ, ਖਰਚੇ ਇੰਨੇ ਜ਼ਿਆਦਾ ਵੱਧ ਜਾਂਦੇ ਨੇ। ਹੁਣ ਜਿਹੜੇ ਬੰਦੇ ਨੇ ਸੇਵਿੰਗ ਕੀਤੀ ਹੁੰਦੀ ਆ, ਉਹਨੂੰ ਪਤਾ ਆ ਕਿ ਜੇ ਮੈਂ ਸੇਵਿੰਗ ਕਰਕੇ ਰੱਖੀ ਆ, ਇਹ ਮੇਰੇ ਬੱਚਿਆਂ ਦੇ ਹੀ ਕੰਮ ਆਉਣੇ ਆ, ਮੇਰੀ ਜੀਵਨ ਸਾਥਣ ਦੇ ਹੀ ਕੰਮ ਆਉਣੇ ਆ, ਮੈਂ ਇਹਨਾਂ ਨੂੰ ਫਜ਼ੂਲ ਨਹੀਂ ਖਰਚਦਾ। ਇਹ ਵੀ ਗੱਲ ਨੋਟ ਕਰਨ ਵਾਲੀ ਹੋਏਗੀ, ਜਿਹੜਾ ਬੰਦਾ ਕੰਜੂਸ ਹੋਏਗਾ ਨਾ, ਪਤੀ ਜਾਂ ਜਿਹੜਾ ਬਾਪ ਕੰਜੂਸ ਹੋਏਗਾ, ਤੁਸੀਂ ਨੋਟ ਕਰਨਾ, ਉਹਦੇ ਕੋਲ ਫੋਨ ਵੀ ਸਸਤਾ ਹੋਵੇਗਾ, ਉਹਦੇ ਕੱਪੜੇ ਵੀ ਸਸਤੇ ਹੋਣਗੇ, ਉਹਦੀਆਂ ਲੋੜਾਂ ਵੀ ਸਸਤੀਆਂ ਹੋਣਗੀਆਂ। ਉਹ ਕਦੀ ਵੀ ਆਪਣੇ ਆਪ ਤੇ ਇਨਵੈਸਟ ਨਹੀਂ ਕਰਦਾ, ਕਿਉਂਕਿ ਉਹਨੂੰ ਪਿਆਰ ਹੁੰਦਾ ਆਪਣੇ ਪਰਿਵਾਰ ਨਾਲ, ਆਪਣੇ ਜੀਵਨ ਸਾਥਣ ਨਾਲ, ਆਪਣੇ ਬੱਚਿਆਂ ਦੇ ਨਾਲ ਪਿਆਰ ਹੁੰਦਾ ਕਿ ਇਹ ਸਾਰਾ ਕੁਝ ਉਹਨਾਂ ਦਾ ਆ। ਉਹ ਕਦੀ ਵੀ ਕੰਜੂਸੀ ਨਹੀਂ ਕਰਦਾ। ਉਹਦਾ ਇੱਕ ਹੀ ਮਕਸਦ ਹੁੰਦਾ ਕਿ ਜੇ ਕਿਤੇ ਕੱਲ੍ਹ ਨੂੰ ਮੇਰੀ ਮੌਤ ਹੋ ਗਈ ਜਾਂ ਮੈਂ ਮਰ ਗਿਆ ਜਾਂ ਕੁਛ ਵੀ ਮੇਰੇ ਨਾਲ ਵਾਪਰ ਗਿਆ, ਇਹ ਸਾਰੇ ਪੈਸੇ ਮੇਰੇ ਬੱਚਿਆਂ ਦੇ ਕੰਮ ਆਉਣਗੇ। ਮੇਰੇ ਬੱਚੇ ਇਹ ਮੰਗਦੇ ਨਹੀਂ ਫਿਰਨਗੇ, ਮੇਰੀ ਜੀਵਨ ਸਾਥਣ ਮੰਗਦੀ ਨਹੀਂ ਫਿਰੇਗੀ, ਲੋਕਾਂ ਦੇ ਕੋਲੋਂ ਉਹਨੂੰ ਹੱਥ ਨਹੀਂ ਅਡਾਉਣਾ ਪਵੇਗਾ। ਕਿੰਨੀ ਵੱਡੀ ਸੋਚ ਹੁੰਦੀ ਨਾ ਇਹੋ ਜਿਹੇ ਪਤੀ ਦੀ, ਇਹੋ ਜਿਹੇ ਬਾਪ ਦੀ। ਤੇ ਜੇ ਕੋਈ ਉਹਨੂੰ ਇਸ ਭਾਵਨਾ ਨੂੰ ਸਮਝਦਾ ਹੀ ਨਹੀਂ ਆ, ਤਾਂ ਫਿਰ ਇਹ ਦੁੱਖ ਵਾਲੀ ਗੱਲ ਹੈ। ਬੱਚਿਆਂ ਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਹੈ ਕਿ ਸਾਡਾ ਬਾਪ ਜੇ ਪੈਸੇ ਜੋੜ ਰਿਹਾ ਤਾਂ ਸਾਡੇ ਲਈ ਹੀ ਜੋੜ ਰਿਹਾ ਤੇ ਸਾਡੀਆਂ ਲੋੜਾਂ ਵੀ ਪੂਰੀਆਂ ਕਰ ਰਿਹਾ। ਇਹਦਾ ਮਤਲਬ ਇਹ ਨਹੀਂ ਹੁੰਦਾ ਕਿ ਜਿਹੜਾ ਪਤੀ ਕੰਜੂਸ ਹੁੰਦਾ ਜਾਂ ਬਾਪ ਕੰਜੂਸ ਹੁੰਦਾ, ਉਹ ਆਪਣੀ ਜੀਵਨ ਸਾਥਣ ਦੀਆਂ ਲੋੜਾਂ ਨਹੀਂ ਪੂਰੀਆਂ ਕਰਦਾ ਜਾਂ ਆਪਣੇ ਬੱਚਿਆਂ ਦੀਆਂ ਲੋੜਾਂ ਨਹੀਂ ਪੂਰੀਆਂ ਕਰਦਾ। ਉਹ ਸਗੋਂ ਉਹ ਪ੍ਰੋਪਰ ਚੈਨਲ ਦੂਜੇ ਪਿਓ ਦੇ ਨਾਲੋਂ, ਦੂਜੇ ਲੋਕਾਂ ਦੇ ਨਾਲੋਂ ਵਧੀਆ ਕਰਦਾ ਤੇ ਵਧੀਆ ਚੀਜ਼ਾਂ ਲੈ ਕੇ ਦਿੰਦਾ ਕਿ ਆਪਣੇ ਬੱਚਿਆਂ ਨੂੰ। ਹਾਂ, ਇਹ ਜ਼ਰੂਰ ਆ ਕਿ ਉਹ ਕੰਜੂਸ ਬਾਪ ਜਿਹੜਾ ਕਿਹਾ ਜਾਂਦਾ ਆ, ਉਹ ਇਹ ਚੀਜ਼ ਤੇ ਪੈਸਾ ਖਰਚਦਾ ਕਿ ਪੁੱਤ ਫਜ਼ੂਲ ਨਾ ਖਰਚੋ, ਉਹ ਚੀਜ਼ ਤੇ ਪੈਸਾ ਨਾ ਖਰਚੋ ਜਿਹੜੀ ਤੁਹਾਡੇ ਕੰਮ ਨਹੀਂ ਆਉਣੀ। ਕਈ ਵਾਰਾਂ ਕੀ ਹੁੰਦਾ ਕਿ ਬੱਚੇ ਬਹੁਤ ਸਾਰੇ ਤੇ ਪੈਸੇ ਖਰਚਾ ਦਿੰਦੇ ਨੇ, ਜਾਂ ਕਈ ਵਾਰਾਂ ਘਰ 'ਚ ਆਪਾਂ ਐਕਸਟਰਾ ਚੀਜ਼ਾਂ ਲੈ ਆਉਂਦੇ ਹਾਂ, ਉਹ ਸਾਡੀ ਜ਼ਿੰਦਗੀ 'ਚ ਕਿਤੇ ਕੰਮ ਨਹੀਂ ਆਉਂਦੀਆਂ। ਉਸ ਚੀਜ਼ ਨੂੰ ਇੱਕ ਚੰਗਾ ਬਾਪ ਰੋਕਦਾ ਹੈ, ਜਿਹਨੂੰ ਕਈ ਲੋਕ ਕੰਜੂਸ ਕਹਿ ਦਿੰਦੇ ਨੇ। ਮੈਂ ਸਮਝਦਾ ਜਿਨ੍ਹਾਂ ਜਿਨ੍ਹਾਂ ਲੋਕਾਂ ਦੇ ਘਰਾਂ 'ਚ ਇੰਜ ਦਾ ਬਾਪ ਹੈ ਨਾ, ਜਿਹਨੂੰ ਕਈ ਕੰਜੂਸ ਕਹਿੰਦੇ ਨੇ, ਉਹ ਸ਼ੁਕਰ ਕਰਨਾ ਚਾਹੀਦਾ ਉਸ ਰੱਬ ਦਾ ਕਿ ਮਾਲਕਾ, ਤੂੰ ਸਾਨੂੰ ਏਡਾ ਵਧੀਆ ਪਿਤਾ ਦਿੱਤਾ, ਸਾਨੂੰ ਏਡਾ ਵਧੀਆ। ਉਸ ਔਰਤ ਨੂੰ ਸੋਚਣਾ ਚਾਹੀਦਾ ਕਿ ਮੈਨੂੰ ਪਤੀ ਦਿੱਤਾ ਜਿਹੜਾ ਮੇਰਾ ਤੇ ਮੇਰੇ ਪਰਿਵਾਰ ਦਾ ਕਿੰਨਾ ਖਿਆਲ ਰੱਖਦਾ। ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਉਹ ਕੰਮ ਕਰਦਾ, ਲੇਕਿਨ ਉਹ ਮੇਰੀਆਂ ਹਰ ਲੋੜਾਂ, ਮੇਰੀਆਂ ਹਰ ਜ਼ਰੂਰਤਾਂ ਪੂਰੀਆਂ ਵੀ ਕਰਦਾ ਆ। ਮੈਂ ਸਮਝਦਾ ਕਿ ਇਹੋ ਜਿਹਾ ਬਾਪ, ਇਹੋ ਜਿਹਾ ਪਤੀ ਬਹੁਤ ਹੀ ਨੇਕ ਨੇ ਤੇ ਉਹਨਾਂ ਦੀ ਗਿਣਤੀ ਵੀ ਬੜੀ ਆ, ਕਿਉਂਕਿ ਜਿਹੜਾ ਇਹੋ ਜਿਹਾ ਬੰਦਾ ਹੁੰਦਾ, ਉਹਦੇ ਘਰ 'ਚ ਗਰੀਬੀ ਨਹੀਂ ਆਉਂਦੀ। ਜਦੋਂ ਉਹ ਗਰੀਬੀ 'ਚੋਂ ਬਾਹਰ ਨਿਕਲ ਜਾਂਦਾ ਨਾ, ਉਹਦੇ ਘਰ 'ਚ ਹਮੇਸ਼ਾ ਤਰੱਕੀ ਹੀ ਆਉਂਦੀ ਰਹੇਗੀ, ਭਾਵੇਂ ਹੌਲੀ ਹੌਲੀ ਤਰੱਕੀ ਆਵੇ, ਭਾਵੇਂ ਫਾਸਟ ਆਵੇ, ਉਸ ਬੰਦੇ ਦੇ ਘਰ 'ਚ ਕਦੀ ਗਰੀਬੀ ਨਹੀਂ ਆਊਗੀ। ਜਿਹੜਾ ਬੰਦਾ ਥੋੜ੍ਹਾ ਜਿਹਾ ਸੋਚ ਕੇ ਪੈਸੇ ਖਰਚ ਕਰਦਾ, ਚਾਹੇ ਉਹ ਬੱਚਿਆਂ ਤੇ, ਚਾਹੇ ਆਪਣੀ ਜੀਵਨ ਸਾਥਣ ਤੇ, ਜਾਂ ਕਿਸੇ ਵੀ ਫੀਲਡ ਵਿੱਚ, ਉਹਦੀ ਜ਼ਿੰਦਗੀ ਹਮੇਸ਼ਾ ਵਧੀਆ ਹੁੰਦੀ। ਉਹਦੇ ਕੋਲ ਘਰ ਵੀ ਸੋਹਣਾ ਹੋਏਗਾ, ਗੱਡੀ ਵੀ ਸੋਹਣੀ ਹੋਏਗੀ, ਕੱਪੜੇ ਵੀ ਸੋਹਣੇ ਹੋਣਗੇ, ਉਹਦੇ ਬੱਚਿਆਂ ਦੀ ਪੜ੍ਹਾਈ ਵੀ ਵਧੀਆ ਹੋਵੇਗੀ। ਕਹਿਣ ਤੋਂ ਭਾਵ ਕਿ ਉਹ ਸਿਹਤਮੰਦ ਵੀ ਹੋਏਗਾ। ਬਹੁਤ ਸਾਰੀਆਂ ਚੀਜ਼ਾਂ ਉਸ ਬੰਦੇ ਕੋਲ ਹੋਣਗੀਆਂ ਜਿਹੜਾ ਬੰਦਾ ਕੰਜੂਸੀ ਕਰਕੇ ਪੈਸੇ ਖਰਚਦਾ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰਨ।